KV ਦਾ।
ਹਾਂਜੀ।
ਤੇ ਇਹਦਾ ਪ੍ਰਾਈਸ ਕੀ ਹੈ ਜੀ?
ਇਹਦਾ ਜੀ 3 ਲੱਖ ਰੁਪਏ ਜੀ।
ਕਿੰਨਾ ਕੁ ਲੋਡ ਹੈ ਨਹੀਂ ਹੋਣਾ?
ਨਹੀਂ, ਉਹ ਚੱਲਦੇ ਹੁਣ ਘੱਟੋ ਘੱਟ ਆਹ 9 KV ਚੱਲਦਾ ਜੀ ਹੁਣ ਘਰਾਂ ਦੇ ਵਿੱਚ ਆਹ।
ਇਹ
ਕੋਈ ਨਹੀਂ, ਆ ਜਾਓ। ਠੀਕ।
10 ਦੀ ਕਿੰਨਾ ਚਲਾਊਗਾ?
Thank you.
ਵਾਹ, ਵਧੀਆ ਨੇਕ ਬਾਈ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ ਤੇ ਅੱਜ ਪਹੁੰਚੇ ਆ PDFA ਦੇ ਮੇਲੇ ਦੇ ਵਿੱਚ, ਜਿੱਥੇ ਬਹੁਤ ਸਾਰੀਆਂ ਐਗਜੀਬਿਸ਼ਨਾਂ ਲੱਗੀਆਂ ਹੋਈਆਂ, ਜਿੱਥੇ ਕਿ ਮੇਲੇ ਦੌਰਾਨ ਬਹੁਤ ਸਾਰੇ ਪ੍ਰੋਡਕਟ ਆ। ਉਸੇ ਦੌਰਾਨ ਹੀ ਆਪਾਂ ਇੱਥੇ ਇੱਕ ਜਨਰੇਟਰਾਂ ਦਾ ਹੈਗਾ ਗਾ, ਮੋਗੇ ਤੋਂ ਆਏ ਵੇ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਂ ਹੈ ਜੀ ਇਸ ਫਰਮ ਦਾ?
KHOSSA Generator Works ਜੀ।
ਅੱਛਾ ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ ਇਸ ਫੀਲਡ ਦੇ ਵਿੱਚ?
ਹੋ ਗਏ ਜੀ 20-25 ਸਾਲ ਦੇ ਆਸ-ਪਾਸ ਹੋ ਗਏ ਜੀ।
ਅੱਛਾ ਅੱਛਾ ਜੀ, ਇਹ ਕੀ ਹੈ ਇਹ ਸਾਇਲੈਂਟ ਜਨਰੇਟਰ
ਇਹ ਸਾਇਲੈਂਟ ਜਨਰੇਟਰ ਆਈਸ਼ਰ ਦਾ ਜੀ, ਅਲਟਰਾ ਇੰਜਨ।
ਏਸ਼ਰ ਕੰਪਨੀ ਦਾ?
ਹਾਂਜੀ, ਆਈਸ਼ਰ ਕੰਪਨੀ ਦਾ 30 KV ਦਾ ਜੀ।
30 KV ਦਾ।
ਹਾਂਜੀ।
ਤੇ ਇਹਦਾ ਪ੍ਰਾਈਸ ਕੀ ਹੈ ਜੀ?
ਇਹਦਾ ਜੀ 3 ਲੱਖ ਰੁਪਏ ਜੀ।
ਕਿੰਨਾ ਕੁ ਲੋਡ ਫਿਰ ਚੱਲ ਲੈਂਦਾ ਇਹ?
ਇਹਨੇ 30 KV ਦਾ 30 KV ਚੱਲੂਗਾ ਜੀ ਇਹ।
ਇਹ ਕਦੇ ਓਵਰਲੋਡ ਹੋ ਜੇ ਜਾਂ ਕੁਝ ਪ੍ਰੋਬਲਮ?
ਉਹ ਸਾਰਾ ਆਟੋਮੈਟਿਕ ਸੈਂਸਰ ਲੱਗੇ ਹੋਏ ਆ ਜੀ ਸਾਰੇ।
ਅੱਛਾ, ਆਟੋ ਕੱਟ ਕਰ ਦਿੰਦਾ, ਆਟੋ ਕੱਟ ਕਰ ਦਿੰਦਾ।
ਹਾਂਜੀ, ਆਟੋ ਪੈਨਲ ਆ ਸਾਰਾ ਇਹਦਾ, ਆਟੋ ਕੱਟ ਕਰ ਦੇਣਾ ਜੀ ਇਹਨੇ। ਹਾਂਜੀ,
ਅੱਛਾ ਜੀ, ਉਹ ਕਿਹੜਾ ਹੈਗਾ ਜੀ?
ਉਹ 25 KV ਹੈ ਜੀ, ਉਹ ਮਹਿੰਦਰਾ ਹੈ।
ਉਹ ਮਹਿੰਦਰਾ ਦਾ।
ਹਾਂਜੀ, ਉਹ ਮਹਿੰਦਰਾ ਜੀ 25 KV।
ਤੇ ਇਹਦਾ ਪ੍ਰਾਈਸ ਦਾ ਫਰਕ ਆ ਜਾਂ ਵਾਟ ਦਾ ਵੀ ਫਰਕ ਆ?
ਹਾਂਜੀ, ਇਹਦਾ ਵਾਟ ਦਾ ਵੀ ਫਰਕ ਆ ਜੀ, ਪ੍ਰਾਈਸ ਦਾ ਵੀ ਫਰਕ ਆ ਜੀ ਇਹ।
ਠੀਕ ਆ।
ਹਾਂਜੀ,
ਤੇ ਆਹ ਕਿਹੜਾ ਹੈਗੇ?
ਇਹ ਜੀ ਅਸ਼ੋਕ ਲੇਲੈਂਡ ਹਿਨੋ, ਲੇਲੈਂਡ ਹਿਨੋ, ਹਾਂਜੀ, ਹਿਨੋ ਦਾ ਜੀ।
ਲੇਲੈਂਡ ਦਾ, ਅਸ਼ੋਕ ਲੇਲੈਂਡ ਦਾ ਆ ਗਿਆ। ਤੇ ਇਹ 63 KV ਆ।
ਇਹ 63 KV ਹੈ ਜੀ।
ਇਹਦਾ ਪ੍ਰਾਈਸ ਦਾ ਥੋੜਾ ਜਿਹਾ ਹੀ ਫਰਕ ਆ ਇਹਨਾਂ ਦਾ।
ਹਾਂਜੀ
ਇਹ ਜ਼ਿਆਦਾ ਪਾਵਰ ਖਿੱਚਦਾ, ਬਿਨਾਂ ਸਾਇਲੈਂਟ ਤੋਂ ਇਹ ਆਵਾਜ਼ ਕਰਦਾ।
ਹਾਂਜੀ, ਇਹ ਬਿਨਾਂ ਸਾਇਲੈਂਟ ਤੋਂ ਆ ਜੀ ਇਹ। ਬਿਨਾਂ, ਹਾਂਜੀ, ਇਹ ਆਵਾਜ਼ ਵਾਲਾ ਜੀ।
ਇਹ ਜ਼ਿਆਦਾਤਰ ਆਪਣੇ ਗੁਰਦੁਆਰਿਆਂ ਜਾਂ ਹੋਰ ਪ੍ਰਬੰਧਕ ਥਾਵਾਂ ਤੇ ਲੱਗਦਾ ਜਿੱਥੇ ਬੜਾ ਵੱਡਾ ਕੰਮ ਆ।
ਹਾਂਜੀ ਹਾਂਜੀ, ਇਹ ਜੀ ਮਹਿੰਦਰਾ 10 KV ਜੀ।
ਠੀਕ ਹੈ। ਤੇ ਆਹ ਕਿਹੜਾ ਆ ਗਿਆ ਜੀ? ਛੋਟਾ 10 KV ਛੋਟੇ ਆ ਗਏ, ਘਰਾਂ ਵਾਲੇ ਆ ਗਏ।
ਇਹ 10 KV ਛੋਟੇ ਘਰਾਂ ਵਾਲੇ ਜੀ। ਹਾਂਜੀ,
ਅੱਛਾ, ਤੇ ਆਹ ਕਿਹੜਾ ਆ ਗਿਆ ਜੀ?
ਇਹ ਵੀ 10 KV ਹੈ ਸਰ ਜੀ। ਹਾਂਜੀ,
ਤੇ ਹੁਣ ਤਾਂ 5 KV ਵਗੈਰਾ ਤਾਂ ਹੈ ਨਹੀਂ ਹੋਣਾ ਨਹੀਂ ਗਾ।
ਨਹੀਂ, ਉਹ ਚੱਲਦੇ ਹੁਣ ਘੱਟੋ ਘੱਟ ਆਹ 9 KV ਚੱਲਦਾ ਜੀ ਹੁਣ ਘਰਾਂ ਦੇ ਵਿੱਚ ਆਹ।
9 KV, ਇਹ 9 KV ਆ ਗਿਆ।
ਹਾਂਜੀ,
ਠੀਕ ਹੈ। ਉਹ ਸਿਰੇ ਤੇ ਕਿਹੜਾ ਆ ਗਿਆ? 15 KV ਕਿਰਲੋਸਕਰ ਦਾ।
ਉਹ 15 KV Kirloskar ਆ ਜੀ, ਏਅਰ ਕੂਲਡ। ਹਾਂਜੀ,
ਇਹਦਾ ਪ੍ਰਾਈਸ ਦੂਜੇ ਨਾਲੋਂ ਵੱਖਰਾ ਗਾ।
ਹਾਂਜੀ, ਇਹ 1,95,000 ਦਾ ਹੈ।
ਇਹਦਾ ਫਰਕ ਕੀ ਆ? ਉਹ ਵੱਧ ਕੇਵੀ ਆ ਤੇ
ਉਹ ਵੱਧ ਕੇਵੀ ਆ ਜੀ, ਛੋਟਾ ਜੀ ਇਹ।
ਇਹ ਛੋਟਾ?
ਹਾਂਜੀ, ਇਹ 15 ਕੇਵੀ ਆ ਜੀ।
ਅੱਛਾ ਅੱਛਾ। ਤੇ ਹੋਰ ਕਿਹੜੇ ਕਿਹੜੇ ਜਨਰੇਟਰ ਜਾਂ ਕਿਹੜੇ ਕਿਹੜੇ ਪ੍ਰੋਡਕਟ ਰੱਖਦੇ ਆ ਤੁਸੀਂ?
ਸਾਰੇ ਸਾਰੇ ਪ੍ਰੋਡਕਟ ਹੀ ਮਿਲ ਜਾਣਗੇ ਜੀ ਆਪਣੇ ਕੋਲ, ਸਾਰੇ ਜੋ ਵੀ ਜਨਰੇਟਰ ਆਂਦਾ, ਸਾਰੇ ਨਵੇਂ ਪੁਰਾਣੇ।
ਸਾਰੇ ਨਵੇਂ ਪੁਰਾਣੇ।
ਸਾਰੇ ਮਿਲ ਪੁਰਾਣੇ ਵੀ, ਪੁਰਾਣੇ ਵੀ ਮਿਲ।
ਤੁਸੀਂ ਪੁਰਾਣੇ ਵੀ ਮਿਲ ਜਾਂਦੇ ਆ? ਮਤਲਬ ਕਿੰਨੇ ਕੁ ਤੱਕ ਰੱਖਦੇ ਹੋ, ਕਿੰਨਾ ਕੁ ਵਾਟ ਤੱਕ ਰੱਖਦੇ ਹੋ?
500 ਕੇਵੀ ਤੱਕ ਸੈੱਟ।
ਐਕਸਚੇਂਜ ਵੀ ਕਰਦੇ ਆ ਤੁਸੀਂ?
ਐਕਸਚੇਂਜ ਵੀ ਕਰਦੇ।
ਐਕਸਚੇਂਜ ਕੀ ਦਾ ਹਿਸਾਬ ਹੁੰਦਾ ਹੈਗਾ ਵੀ ਉਹਦਾ ਕਿੰਨਾ ਕੁ ਪਰਸੈਂਟੇਜ ਦੇ ਹਿਸਾਬ ਨਾਲ ਹੁੰਦਾ?
ਨਹੀਂ, ਉਹ ਕੰਡੀਸ਼ਨ ਦੇਖ ਕੇ।
ਕੰਡੀਸ਼ਨ ਦੇਖ ਕੇ?
ਹਾਂਜੀ।
ਜਦੋਂ ਤੁਹਾਡੇ ਤੱਕ ਪਹੁੰਚੂਗਾ।
ਬਿਲਕੁਲ ਜੀ।
ਠੀਕ ਆ। ਤੇ ਹੋਰ ਕੁਝ ਕੋਈ ਗੱਲ ਦੱਸਣੀ ਚਾਹੁੰਦੇ ਹੋ ਆਪਦੀ ਇੰਡਸਟਰੀ ਬਾਰੇ ਵੀ ਤੁਹਾਡੇ ਇੰਡਸਟਰੀ ਕਿਹੜੀ, ਕੀ ਕੀ ਹੋਰ ਪ੍ਰੋਡਕਟ ਜਾਂ ਕੁਝ?
ਨਹੀਂ, ਓਨਲੀ ਕੱਲਾ ਜਨਰੇਟਰ ਦਾ ਹੀ ਕੰਮ, ਕੱਲਾ ਜਨਰੇਟਰ ਦਾ ਹੀ ਕੰਮ ਕਰਦੇ।
Generator ਦਾ ਹੀ ਕੰਮ। ਅੱਛਾ, ਤੁਸੀਂ ਆਪਦਾ ਐਡਰੈਸ ਬੋਲ ਦਿਓ ਜੀ ਬਾਈ ਜੀ।
ਆਪਣਾ ਜੀ ਅੰਮ੍ਰਿਤਸਰ ਰੋਡ, ਮੋਗਾ ਜੀ।
ਅੱਛਾ ਜੀ, ਤੇ ਕੀ ਨੰਬਰ ਆ ਤੁਹਾਡਾ?
9872390357 ਜੀ, 97815 86152।
ਤੇ ਫਰਮ ਦਾ ਨਾਮ ਖੋਸਾ?
KHOSSA Generator Works.
ਅੱਛਾ ਜੀ, ਇਹਨਾਂ ਗੱਲਾਂ ਦਾ ਖਿਮਾ ਦਾ ਜਾਚਕ ਮੈਂ ਤੁਹਾਡਾ ਜੱਗੀ ਖਾਈ ਵਾਲਾ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹਨਾਂ ਨਾਲ ਸੰਪਰਕ ਕਰ ਲਓ ਕਿ ਜਿਨ੍ਹਾਂ ਨੇ ਜਨਰੇਟਰ ਖਰੀਦਣੇ ਹੋਣ। ਸਤਿ ਸ਼੍ਰੀ।